ਪਿਛਲੇ 3 ਦਿਨਾਂ ਤੋਂ ਬੜਾ ਆਪਣਾ ਕਲੀਅਰ ਸਟੈਂਡ ਆ ਕਿਉਂਕਿ ਮੈਂ ਉਹ ਪ੍ਰਧਾਨ ਨਹੀਂ ਕੀ ਜਿੱਦਾਂ ਬਾਕੀ ਪ੍ਰਧਾਨ ਜਿਹੜੇ ਆ ਉਹ ਘਰ ਬੈ ਕੇ ਪ੍ਰਧਾਨਗੀ ਕਰ ਸਕਦੇ ਮੈਂ ਉਹ ਪ੍ਰਧਾਨ ਆ ਜਿਹੜਾ ਮੇਰਾ ਮੁਲਾਜ਼ਮ ਜਿਹੜੇ ਮੇਰੇ ਆਖੇ ਰਾਤ ਦਿਨ ਕੰਮ ਕਰਦੇ ਆ ਜੇ ਉਹਨਾਂ ਦੇ ਕੋਈ ਕੰਡਾ ਵੀ ਚੁੱਬਦਾ ਤੇ ਸਾਰਿਆਂ ਨਾਲ ਪਹਿਲਾਂ ਪ੍ਰਧਾਨ ਦੇ ਚੁੱਬਦਾ ਸੋ ਅੱਜ ਤੀਜੇ ਦਿਨ ਦਾ ਆਪਣਾ ਜਿਹੜਾ ਰੋਜ਼ ਪ੍ਰਦਰਸ਼ਨ ਆ ਇਸ ਲੇਟ ਨਾਈਟ ਰਾਤ ਨੂੰ ਅਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਹੀ ਮੈਸੇਜ ਦਿੱਤਾ ਸੀ ਲੋਕਾਂ ਨੂੰ ਸੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚੋਂ ਹਜ਼ਾਰਾਂ ਲੋਕ ਇੱਥੇ ਪਹੁੰਚੇ ਨੇ ਸੋ ਇਹ ਅਜੇ ਟ੍ਰੇਲਰ ਆ ਫਿਲਮ ਅਜੇ ਬਾਕੀ ਆ ਮੇਨ ਮੰਗ ਇਹ ਆ ਕਿ ਔਨ ਡਿਊਟੀ ਮੁਲਾਜ਼ਮ ਉੱਥੇ ਡਿਊਟੀ ਕਰ ਰਿਆ ਉਹਦੇ ਹੱਥੀ ਕਿਉਂ ਪਏ ਨੇ ਜਿਹੜੇ ਵੀ ਬੰਦੇ ਹੱਥੀ ਪਏ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਦੋ ਦਿਨ ਤੋਂ ਕੂੜਾ ਨਹੀਂ ਚੁੱਕਰੇ ਮੁਲਾਜ਼ਮ ਵਾਟਰ ਸਪਲਾਈ ਬੰਦ ਆ ਸਟਰੀਟ ਲਾਈਟ ਬੰਦ ਆ ਸੋ ਇਹ ਪ੍ਰਸ਼ਾਸਨ ਦੀ ਨਲਾਇਕੀ ਆ ਕਿ ਇੱਕ ਘਟੀਆ ਇਨਸਾਨ ਦੇ ਮਗਰ ਲਾ ਕੇ ਜਿਹੜੀ ਆ ਇਹ ਸਾਰੀ ਖੇੜ ਰਿਚਾਰ ਇਹ ਮਾਰਨਿੰਗ ਦਾ ਏਡੀਸੀ ਸਾਹਿਬ ਐਸਡੀਐਮ ਸਾਹਿਬ ਐਸਪੀ ਸਾਹਿਬ ਡੀਐਸਪੀ ਸਾਹਿਬ ਰੰਦਾਵਾ ਸਾਹਿਬ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਘਰੇ ਬੈਠੇ ਨੇ ਐਮਐਲਏ ਸਾਹਿਬ ਕੋਲ ਸਾਰਾ ਪ੍ਰਸ਼ਾਸਨ ਬੈਠਾ ਗੱਲਬਾਤ ਚੱਲ ਰਹੀ ਆ ਜੇ ਨਾ ਕੋਈ ਗੱਲ ਆਪਣੇ ਕਿਸੇ ਪਾਸੇ ਲੱਗੀ ਫਿਰ ਐਸਐਸਪੀ ਡੀਸੀ ਸਾਹਿਬ ਦੀ ਕੋਠੀ ਦੇ ਅੱਗੇ ਕੂੜਾ ਜਿਹੜਾ ਲਗਾਇਆ ਜਾਂਦਾ ਕੂੜੇ ਕੂੜੇ ਦਾ ਮਸਲਾ ਵੀ ਆ ਕਿਉਂਕਿ ਜਦੋਂ ਵੀ ਆਪਾਂ ਕੋਈ ਨਗਰ ਕੌਂਸਲ ਕੰਮ ਕਰਨ ਲੱਗਦੇ ਆ ਪਹਿਲਾਂ ਦੋ ਤਿੰਨ ਜਗ੍ਹਾ ਅੱਗੇ ਕੰਮ ਕੀਤਾ ਉਥੇ ਵੀ ਇਹਦੇ ਇਸ ਲੀਡਰ ਵੱਲੋਂ ਜਿਹੜਾ ਵਾ ਉਥੇ ਆਪਣੇ ਵਰਕਰਾਂ ਨੂੰ ਉਂਗਲ ਦੇ ਕੇ ਉਥੇ ਆਪਣੇ ਨੁਕਸਾਨ ਕਰਵਾਇਆ ਸਰਕਾਰੀ ਕੰਮ ਦਾ ਜਿਹੜਾ ਉਥੇ ਤੋੜਪਨ ਕੀਤੀ ਆ ਸੋ ਲੜਾਈ ਉਹ ਵੀ ਆ ਪਹਿਲੀ ਲੜਾਈ ਇਹ ਆ ਸਾਰਿਆਂ ਦਾ ਪਹਿਲਾਂ ਕਿ ਜਿਹੜੇ ਕਰਮਚਾਰੀ ਔਨ ਡਿਊਟੀ ਜਿਹੜੇ ਡੀਸੀ ਸਾਹਿਬ ਦੀ ਅਪਰੂਵਲ ਦੇ ਨਾਲ ਉਥੇ ਕੰਮ ਅਸੀਂ ਕਰ ਰਹੇ ਸੀ ਜਿਹੜੇ ਸਾਡੇ ਮਲਾਜਮਾਂ ਦੇ ਹੱਥੀ ਪਏ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਪਾਣੀ ਇਹ ਲੜਾਈ ਨਾਲ ਸ਼ਹਿਰ ਵਾਸੀਆਂ ਦਾ ਨੁਕਸਾਨ ਨਹੀਂ ਹੋ ਰਿਹਾ ਦੇਖੋ ਇਸੇ ਫਿਰ ਜ਼ਿਲ੍ਹਾ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਨੂੰ ਚਾਹੀਦਾ ਨਾ ਕਿ ਵੇਖੋ ਡੀਸੀ ਜਿਹੜਾ ਉਹ ਮਾਲਕ ਹੁੰਦਾ ਜਿਲ੍ਹੇ ਤੇ ਡੀਸੀ ਸਾਹਿਬ ਨੂੰ ਚਾਹੀਦਾ ਐ ਐਸਐਸਪੀ ਵੀ ਜਿਹੜਾ ਉਹਨੇ ਉਹਨੇ ਲਾਅ ਐਂਡ ਆਰਡਰ ਦੇਖਣਾ ਜੇ ਉਹਨਾਂ ਨੂੰ ਕਹਿ ਰਹੇ ਆ ਦੱਸ ਰਹੇ ਆ ਕਿ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ ਤੇ ਉਹ ਅਜੇ ਤੱਕ ਕੋਈ ਉਹਨਾਂ ਨੂੰ ਕੰਤੇ ਜੂਨ ਹੀ ਸਰਕੀ ਇਹ ਉਹਨਾਂ ਨੇ ਦੇਖਣਾ ਹੈ ਉਹਨਾਂ ਦਾ ਹਾਂ ਨਗਰ ਕਾਉਂਸਲ ਦਾ ਇਹ ਕੰਮ ਆ ਅਸੀਂ ਡੀਸੀ ਸਾਹਿਬ ਨੂੰ ਬੜਾ ਕਲੀਅਰਲੀ ਕਹਿ ਚੁੱਕੇ ਹਾਂ ਕਿ ਕੂੜਾ ਜਿਹੜਾ ਵਾ ਅਸੀਂ ਤੇ ਤਿੰਨ ਵਾਰੀ ਪ੍ਰਬੰਧ ਕਰਕੇ ਦੇਖ ਲਿਆ ਤੇ ਇੱਥੋਂ ਦੇ ਲੀਡਰ ਵੱਲੋਂ ਜਿਹੜਾ ਉੱਥੇ ਸਿਆਸਤ ਕੀਤੀ ਜਾਂਦੀ ਆ ਅਸੀਂ ਸਵੇਰੇ ਕੂੜਾ ਜਦੋਂ ਵੀ ਸਾਡੀ ਗੱਲਬਾਤ ਸਿਰੇ ਚੜਦੀ ਆ ਅਸੀਂ ਕੂੜਾ ਸਵੇਰੇ ਘਰਾਂ ਤੋਂ ਕਲੈਕਟ ਕਰਕੇ ਅਸੀਂ ਇਕੱਠਾ ਕਰਕੇ ਲੋਡ ਕਰਕੇ ਇੱਕ ਜਗ੍ਹਾ ਤੇ ਗੱਡੀਆਂ ਖਿਲਾਰ ਦਿਆ ਕਰਾਂਗੇ ਪ੍ਰਸ਼ਾਸਨ ਉੱਥੇ ਇਹ ਕੋਈ ਮੈਜਿਸਟ੍ਰੇਟ ਦੀ ਡਿਊਟੀ ਲਾਏ ਉਹਦੀ ਗੱਡੀ ਅੱਗੇ ਜਾਏ ਜਿੱਥੇ ਕਹੇਗਾ ਉੱਥੇ ਕੂੜਾ ਲਾ ਦਿੱਤਾ ਜਾਏਗਾ। ਲਾਹ ਤੱਕ ਚਲੇਗਾ ਜੀ। ਇਹ ਦੇਖੋ ਇਹ ਤੇ ਪ੍ਰਸ਼ਾਸਨ ਤੇ ਆ ਜੇ ਉਹ ਸੁਲਝਾਉਣਾ ਚਾਹੇ ਤੇ ਅੱਜ ਸੁਲਝੂਗਾ ਨਹੀਂ ਤੇ ਲੰਮਾ ਸਮਾਂ ਚੱਲੇਗਾ। ਰੰਦਾਵਾ ਸਾਹਿਬ ਪੁੱਛਣਗੇ ਇੱਥੇ। ਰੰਦਾਵਾ ਸਾਹਿਬ ਘਰੇ ਬੈਠੇ ਨੇ ਗੱਲਬਾਤ ਚੱਲ ਰਹੀ ਆ। ਸੋ ਆਉਣ ਵਾਲੇ ਕੁਝ ਮਿੰਟਾਂ ਤੱਕ ਪਤਾ ਚੱਲ ਜਾਏਗਾ।